ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਮਨ। ਦੋਸਤੋ, ਮੈਂ ਅੱਜ ਤੁਹਾਨੂੰ ਡਿਪਰੈਸ਼ਨ ਦੀ ਬਿਮਾਰੀ ਬਾਰੇ ਜਾਣਕਾਰੀ ਦਵਾਂਗਾ ਤੇ ਆ ਵੀਡੀਓ ਨੂੰ ਜਰੂਰ ਸਾਰੀ ਨੂੰ ਧਿਆਨ ਨਾਲ ਦੇਖਿਓ, ਕਿਉਂਕਿ ਬੜੀ ਜ਼ਰੂਰੀ ਵੀਡੀਓ ਹੈ ਤੇ ਅੱਗੇ ਇਹਨੂੰ ਸ਼ੇਅਰ ਜਰੂਰ ਕਰਿਓ। ਦੋਸਤੋ, ਡਿਪਰੈਸ਼ਨ ਦੀ ਬਿਮਾਰੀ ਨੂੰ ਪੰਜਾਬੀ 'ਚ ਉਦਾਸੀ ਦੀ ਬਿਮਾਰੀ ਵੀ ਕਿਹਾ ਜਾਂਦਾ। ਇਹਦੇ ਬਾਰੇ ਸਾਨੂੰ ਜਾਣਕਾਰੀ ਹੋਣਾ ਕਿਉਂ ਜ਼ਰੂਰੀ ਆ? ਕਿਉਂਕਿ ਕੱਲ ਨੂੰ ਜੇ ਸਾਨੂੰ ਜਾਂ ਸਾਡੇ ਕਿਸੇ ਪਰਿਵਾਰਕ ਮੈਂਬਰ ਨੂੰ ਡਿਪਰੈਸ਼ਨ ਦੀ ਬਿਮਾਰੀ ਹੋਵੇ ਤਾਂ ਅਸੀਂ ਇਹਦੇ ਇਹ ਲੱਛਣਾਂ ਨੂੰ ਪਛਾਣ ਕੇ ਇਸ ਬਿਮਾਰੀ ਦਾ ਇਲਾਜ ਕਰਾ ਸਕੀਏ, ਕਿਉਂਕਿ ਜੇ ਇਹਦੇ ਇਲਾਜ 'ਚ ਜਰਾ ਵੀ ਦੇਰੀ ਅਸੀਂ ਕਰਦੇ ਹਾਂ ਤਾਂ ਅੱਗੇ ਜਾ ਕੇ ਬਿਮਾਰੀ ਭਿਆਨਕ ਰੂਪ ਧਾਰਨ ਕਰ ਲੈਂਦੀ। ਚਲੋ ਆਓ ਹੁਣ ਆਪਾਂ ਇਹਦੇ ਲੱਛਣਾਂ ਤੇ ਚੱਲਦੇ ਹਾਂ। ਇਹਦੇ ਵਿੱਚ ਮਰੀਜ਼ ਦਾ ਮਨ ਸਾਰਾ ਦਿਨ ਹੀ ਉਦਾਸ ਰਹਿੰਦਾ, ਭਾਵੇਂ ਉਹਦੀ ਜ਼ਿੰਦਗੀ 'ਚ ਕੋਈ ਖੁਸ਼ੀ ਦਾ ਮੌਕਾ ਵੀ ਆਵੇ, ਉਹ ਫਿਰ ਵੀ ਉਹਦਾ ਮਨ ਉਦਾਸ ਰਹਿੰਦਾ। ਤੇ ਨੰਬਰ 2, ਮਰੀਜ਼ ਦੇ ਮਤਲਬ ਇੰਟਰਸਟ ਖਤਮ ਹੋ ਜਾਂਦਾ ਉਹਦਾ, ਮਤਲਬ ਭਾਵੇਂ ਉਹ ਨੌਕਰੀ ਜੇ ਉਹ ਕਰਦਾ ਤਾਂ ਉਹਦਾ ਨੌਕਰੀ ਤੇ ਵੀ ਨਹੀਂ ਮਨ ਲੱਗਦਾ, ਜੇ ਉਹ ਕੋਈ ਸਟੂਡੈਂਟ ਆ ਤਾਂ ਉਹਦਾ ਪੜ੍ਹਾਈ 'ਚ ਨਹੀਂ ਮਨ ਲੱਗਦਾ, ਉਹਦਾ ਮਨ ਕਿਤੇ ਵੀ ਨਹੀਂ ਲੱਗਦਾ, ਬਸ ਉਦਾਸੀ 'ਚ ਹੀ ਰਹਿੰਦਾ ਏ। ਤੇ ਉਹਨੂੰ ਭੁੱਖ ਬਹੁਤ ਘੱਟ ਲੱਗਣੀ ਸ਼ੁਰੂ ਹੋ ਜਾਂਦੀ ਆ। ਕਈ ਮਰੀਜ਼ਾਂ 'ਚ ਭੁੱਖ ਘੱਟ ਲੱਗਦੀ ਆ, ਪਰ ਕਈਆਂ 'ਚ ਭੁੱਖ ਵੱਧ ਲੱਗਣ ਲੱਗ ਜਾਂਦੀ ਆ, ਮੋਟਾਪਾ ਆ ਜਾਂਦਾ। ਤੇ ਇੱਕ ਇਹਦੇ 'ਚ ਮਰੀਜ਼ ਆਪਣੇ ਆਪ ਨੂੰ ਹੀ ਕੋਸਦਾ ਰਹਿੰਦਾ, ਉਹਨੂੰ ਪਛਤਾਵਾ ਹੁੰਦਾ ਵੀ ਸ਼ਾਇਦ ਜਿਹੜਾ ਵੀ ਮੇਰੀ ਜ਼ਿੰਦਗੀ 'ਚ ਗਲਤ ਹੋ ਰਿਹਾ, ਬੁਰਾ ਹੋ ਰਿਹਾ, ਉਹ ਸਾਰਾ ਕੁਝ ਮੇਰੇ ਕਰਕੇ ਹੋ ਰਿਹਾ, ਉਹ ਆਪਦੇ ਆਪ ਨੂੰ ਹੀ ਬਲੇਮ ਦਿੰਦਾ। ਤੇ ਇਹਦੇ ਨਾਲ ਇੱਕ ਹੋਰ ਲੱਛਣ ਆ ਵੀ ਸਰੀਰਕ ਕਮਜ਼ੋਰੀ ਬੜੀ ਆ ਜਾਂਦੀ ਆ ਮਰੀਜ਼ ਦੇ ਸਰੀਰ 'ਚ, ਮਤਲਬ ਉਹਨੂੰ ਆਪਦਾ ਸਰੀਰ ਹਮੇਸ਼ਾ ਢਿੱਲਾ ਢਿੱਲਾ ਹੀ ਲੱਗਦਾ, ਉਹਨੂੰ ਜੀ ਕਰਦਾ ਵੀ ਮੈਂ ਪਿਆ ਹੀ ਰਵਾਂ ਸਾਰਾ ਦਿਨ। ਤੇ ਇੱਕ ਜੀ ਨੀਂਦ ਬਾਰੇ ਵੀ ਮੈਂ ਤੁਹਾਨੂੰ ਦੱਸਤਾ, ਤੇ ਇੱਕ ਮਰੀਜ਼ ਦੇ ਮਨ 'ਚ ਖਿਆਲ ਆਉਂਦੇ ਰਹਿੰਦੇ ਆ ਵੀ ਮੈਂ ਆਪਦੇ ਆਪ ਨੂੰ ਖਤਮ ਕਰ ਲਾਂ, ਆਪਦੇ ਆਪ ਨੂੰ ਮਾਰ ਲਾਂ। ਸੋ ਇਹ ਸੀਗੇ ਇਹਦੇ ਡਿਪਰੈਸ਼ਨ ਦੇ ਲੱਛਣ। ਜਦੋਂ ਵੀ ਇਹ ਡਿਪਰੈਸ਼ਨ ਦੇ ਜਿਹੜੇ ਲੱਛਣ ਆ, ਇਹ 2 ਹਫ਼ਤੇ ਤੋਂ ਵੱਧ ਜਦੋਂ ਪਹੁੰਚ ਜਾਂਦੇ ਆ, ਮਤਲਬ ਲਗਾਤਾਰ 2 ਹਫ਼ਤੇ ਜੇ ਇਦਾਂ ਹੀ ਚੱਲਦੇ ਰਹਿੰਦੇ ਆ, ਤਾਂ ਉਸ ਤੋਂ ਬਾਅਦ ਅਸੀਂ ਕਹਿ ਸਕਦੇ ਆ ਵੀ ਜਿਹੜਾ ਵੀ ਇਨਸਾਨ ਆ ਉਹ ਡਿਪਰੈਸ਼ਨ ਦੀ ਬਿਮਾਰੀ ਨਾਲ ਗ੍ਰਸਤ ਹੋ ਗਿਆ। ਹੁਣ ਮੈਂ ਤੁਹਾਨੂੰ ਦੱਸਾਂਗਾ ਵੀ ਇਹ ਹੁੰਦਾ ਕਿਉਂ, ਇਹਦੇ ਕਾਰਨ ਕੀ ਆ। ਦੋਸਤੋ, ਇਹ ਵੀ ਇੱਕ ਬਾਕੀ ਬਿਮਾਰੀਆਂ ਵਰਗੀ ਬਿਮਾਰੀ ਆ। ਸਾਡੇ ਸਮਾਜ 'ਚ ਕੀ ਧਾਰਨਾ ਬਣੀ ਹੋਈ ਆ? ਸਾਡੇ ਸਮਾਜ ਜੇ ਕਿਸੇ ਨੂੰ ਉਦਾਸੀ ਦੀ ਬਿਮਾਰੀ ਹੈਗੀ ਵੀ ਆ, ਉਹ ਸ਼ਰਮ ਦੇ ਮਾਰੇ ਦਵਾਈ ਲੈਣ ਤੋਂ ਗੁਰੇਜ਼ ਕਰਦੇ ਆ ਉਹ ਲੋਕ, ਵੀ ਸਮਾਜ 'ਚ ਉਹਨਾਂ ਦੇ ਵੀ ਪਤਾ ਲੱਗ ਜੂਗਾ ਵੀ ਉਹਨਾਂ ਨੂੰ ਡਿਪਰੈਸ਼ਨ ਆ ਤੇ ਲੋਕ ਕੀ ਕਹਿਣਗੇ। ਦੋਸਤੋ, ਇਹ ਵੀ ਇੱਕ ਆਮ ਬਿਮਾਰੀਆਂ ਵਰਗੀ ਬਿਮਾਰੀ ਆ। ਸਾਨੂੰ ਇਸ ਬਿਮਾਰੀ ਨੂੰ ਨਾ ਕਿ ਵਧਾਉਂਦੇ ਹੋਏ ਇਹਦਾ ਇਲਾਜ ਕਰਾਉਣਾ ਚਾਹੀਦਾ ਤਾਂ ਜੋ ਜਲਦ ਤੋਂ ਜਲਦ ਮਰੀਜ਼ ਠੀਕ ਹੋਵੇ। ਸੋ ਮੈਂ ਤੁਹਾਨੂੰ ਦੱਸਦਾ ਵੀ ਮਤਲਬ ਕਾਰਨ ਕੀ ਹੁੰਦੇ, ਬਿਮਾਰੀ ਆਉਂਦੀ ਕਿਵੇਂ ਆ। ਦੋ ਤਰ੍ਹਾਂ ਦੇ ਕਾਰਨ ਹੁੰਦੇ, ਇੱਕ ਤਾਂ ਸਾਡੇ ਦਿਮਾਗ 'ਚ ਹੀ ਕਾਰਨ ਤੇ ਇੱਕ ਦਿਮਾਗ ਤੋਂ ਬਾਹਰ, ਸਰੀਰ ਤੋਂ ਬਾਹਰ ਜਿਹੜਾ ਕਾਰਨ ਆ। ਹੁਣ ਦਿਮਾਗ ਦੇ ਕਾਰਨ, ਸਾਡੇ ਦਿਮਾਗ 'ਚ ਤਿੰਨ ਤਰ੍ਹਾਂ ਦੇ ਕੈਮੀਕਲ ਹੁੰਦੇ ਆ, ਸੈਰੋਟੋਨਿਨ, ਨੋਰਐਪੀਨੈਫਰਿਨ ਤੇ ਡੋਪਾਮਿਨ। ਜਦੋਂ ਇਹ ਤਿੰਨਾਂ ਕੈਮੀਕਲਾਂ ਦੀ ਮਾਤਰਾ ਦਿਮਾਗ 'ਚ ਘਟਦੀ ਆ ਤਾਂ ਬੰਦਾ ਡਿਪਰੈਸ਼ਨ ਦੀ ਬਿਮਾਰੀ ਨਾਲ ਪੀੜਤ ਹੋ ਜਾਂਦਾ। ਦੂਜਾ ਕਾਰਨ ਜਿਹੜਾ ਸਰੀਰ ਤੋਂ ਬਾਹਰਲਾ ਏ, ਜਦੋਂ ਇਨਸਾਨ ਦੀ ਜ਼ਿੰਦਗੀ 'ਚ ਕੋਈ ਮਾੜੀ ਘਟਨਾ ਵਾਪਰਦੀ ਆ ਤਾਂ ਉਹ ਇਸ ਨੂੰ ਵਾਰ-ਵਾਰ ਵਾਰ-ਵਾਰ ਆਪਦੇ ਦਿਮਾਗ 'ਚ ਸੋਚਦਾ ਰਹਿੰਦਾ, ਸੋਚਦਾ ਰਹਿੰਦਾ, ਤਾਂ ਹੌਲੀ-ਹੌਲੀ ਇਹ ਜਿਹੜੀ ਓਵਰ ਥਿੰਕਿੰਗ ਆ, ਇਹ ਡਿਪਰੈਸ਼ਨ ਵੱਲ ਚਲੀ ਜਾਂਦੀ ਆ।
ਸੋ ਆਹ ਜਿਹੜੇ ਦੋ ਕਾਰਨ ਆ ਜਿਨ੍ਹਾਂ ਨਾਲ ਮਰੀਜ਼ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦਾ। ਹੁਣ ਆਓ ਮੈਂ ਤੁਹਾਨੂੰ ਦੱਸਦਾ ਇਹਦਾ ਟਰੀਟਮੈਂਟ ਕੀ ਆ, ਇਹ ਤੋਂ ਬਚਿਆ ਕਿਵੇਂ ਜਾ ਸਕਦਾ। ਦੋਸਤੋ, ਸਾਡੀ ਡਾਕਟਰੀ ਸਾਇੰਸ ਦੋ ਤਰ੍ਹਾਂ ਦਾ ਮਤਲਬ ਫੋਲੋ ਕਰਦੀ ਹੈ ਟਰੀਟਮੈਂਟ। ਇੱਕ ਤਾਂ ਮੈਡੀਸਨ ਦਾ ਸਹਾਰਾ ਦਿੰਦੀ ਮਰੀਜ਼ ਨੂੰ ਤੇ ਇੱਕ ਮਰੀਜ਼ ਨੂੰ ਰਿਲੈਕਸਿੰਗ ਟੈਕਨੀਕਸ, ਯੋਗਾ, ਮੈਡੀਟੇਸ਼ਨ, ਇਹ ਸਭ ਦੱਸਿਆ ਜਾਂਦਾ। ਮੈਡੀਸਨ 'ਚ ਐਂਟੀ ਡਿਪਰੈਸੈਂਟ ਮੈਡੀਸਨ ਆਉਂਦੀਆਂ, ਜਿਵੇਂ ਡੁਲੋਕਸੀਟੀਨ ਹੋ ਗਈ, ਫਲੂਓਕਸੀਟੀਨ ਹੋ ਗਈ। ਅੱਜ ਕੱਲ੍ਹ ਇੱਕ ਨਵੀਂ ਸਾਲਟ ਆਇਆ ਵੋਰਟੀਓਕਸੀਟੀਨ, ਉਹਦੇ ਵੀ ਵਧੀਆ ਰਿਜ਼ਲਟ ਆ ਰਹੇ ਮਰੀਜ਼ਾਂ 'ਚ। ਸੋ ਜੇ ਤੁਸੀਂ ਦਵਾਈ ਦੀ ਸਲਾਹ ਲੈਣੀ ਆ, ਆਪ ਕੋਈ ਦਵਾਈ ਖੁਦ ਨਹੀਂ ਖਾਣੀ ਤੁਸੀਂ। ਜੇ ਜ਼ਿਆਦਾ ਤਾਂ ਮੈਨੂੰ ਫੋਨ ਕਰਕੇ ਵੀ ਪੁੱਛ ਲਿਓ, ਮੈਂ ਆਪਦਾ ਨੰਬਰ ਵੀ ਤੁਹਾਨੂੰ ਦੱਸ ਦਿੰਦਾ, ਮੈਨੂੰ ਕਾਲ ਕਰਕੇ ਤੁਸੀਂ ਪੁੱਛ ਸਕਦੇ ਆ। ਤੇ ਬਾਕੀ ਸਭ ਤੋਂ ਜੇ ਤੁਸੀਂ ਇਹ ਚੀਜ਼ ਅਪਣਾ ਲਓ ਕਿ ਹਰ ਰੋਜ਼ ਮੈਡੀਟੇਸ਼ਨ ਦੋ ਵਾਰੀ ਕਰਨਾ ਸ਼ੁਰੂ ਕਰ ਦਿਓ, ਤਾਂ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਤੁਹਾਡੀ ਪਰੇਸ਼ਾਨੀ ਜਿਹੜੀ ਆ ਉਦਾਸੀ ਦੀ, ਇਹ ਬਹੁਤ ਜ਼ਿਆਦਾ ਘਟ ਜੂਗੀ। ਦੇਖੋ ਦੋਸਤੋ, ਦਵਾਈ ਨੇ ਤੁਹਾਨੂੰ ਠੀਕ ਨਹੀਂ ਕਰਨਾ ਹੁੰਦਾ, ਦਵਾਈ ਸਿਰਫ ਤੁਹਾਨੂੰ ਇੱਕ ਹੈਲਪ ਦੇ ਸਕਦੀ ਆ ਠੀਕ ਹੋਣ 'ਚ, ਠੀਕ ਤੁਸੀਂ ਖੁਦ ਹੀ ਹੋਣਾ ਹੁੰਦਾ। ਸੋ ਰਾਤ ਨੂੰ ਸੌਣ ਤੋਂ 15-20 ਮਿੰਟ ਪਹਿਲਾਂ ਜ਼ਰੂਰ ਮੈਡੀਟੇਸ਼ਨ, ਧਿਆਨ 'ਚ ਬਹਿ ਕੇ ਫੇਰ ਹੀ ਸੋਵੋ। ਇਹਦੇ ਨਾਲ ਇੱਕ ਤਾਂ ਤੁਹਾਡਾ ਮਨ ਰਿਲੈਕਸ ਹੋ ਜਾਂਦਾ ਤੇ ਤੁਹਾਨੂੰ ਨੀਂਦ ਵੀ ਬੜੀ ਵਧੀਆ ਆਉਂਦੀ ਆ। ਸੋ ਇੱਕ ਤਾਂ ਤੁਹਾਨੂੰ ਮੈਂ ਦੱਸਿਆ ਮੈਡੀਸਨ ਬਾਰੇ। ਹਾਂ, ਮੇਰਾ ਨੰਬਰ ਨੋਟ ਕਰ ਲਓ, 8708712449। ਸੋ ਜਿਹੜੇ ਵੀ ਵੀਰ ਨੇ ਮੈਨੂੰ ਪੁੱਛਣਾ, ਮੈਨੂੰ ਕਾਲ ਕਰਕੇ ਪੁੱਛ ਸਕਦਾ, ਆਪ ਦਵਾਈ ਲੈਣ ਦੀ ਕੋਸ਼ਿਸ਼ ਨਾ ਕਰਿਓ। ਸੋ ਆਹ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ। ਅੱਜ ਦੀ ਵੀਡੀਓ ਬੜੀ ਜ਼ਰੂਰੀ ਆ, ਕਿਉਂਕਿ ਜਿੰਨੇ ਵੀ ਲੋਕਾਂ ਦਾ ਭਲਾ ਹੋ ਜੇ, ਪੁੰਨ ਵਾਲੀ ਗੱਲ ਹੀ ਆ। ਧੰਨਵਾਦ ਦੋਸਤੋ।